ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਹਾਂ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ cambric B M W by A K Tex. B M W the rate ਹੈਗਾ ਜਿਹੜਾ ਆਪਣੇ ਕੋਲੇ ਉਹ ਪੰਜ ਸੌ ਰੁਪਏ ਹੈ ਜੀ। ਓਨਲੀ ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲ ਪੰਜ ਮੀਟਰ ਕੱਟ ਹੈ ਜਿਹੜੀ B M W ਦੀ ਮਿਲੂਗੀ ਜੀ। ਰੂਟੀਨ ਵੀਅਰ ਵਾਲਾ ਬਹੁਤ ਸੋਹਣਾ ਸੌਫਟ ਕੰਫਰਟੇਬਲ ਬੇਸ ਹੈ ਜੀ। ਆ ਆਪਣੇ ਕੋਲੇ ਲਵੈਂਡਰ ਕਲਰ ਹੈ ਜੀ, ਜਿਹੜਾ ਆਪਾਂ ਤੁਹਾਨੂੰ ਫਸਟ ਖੋਲਤਾ ਨਾ, ਇਹ ਲਵੈਂਡਰ ਕਲਰ ਹੈ। ਵੀ ਤੇ ਦਿਖਾਇਓ, ਵੀਡੀਓ ਦੇ ਵਿੱਚ ਨਾ ਇਹ ਥੋੜਾ ਲਾਈਟ ਆ ਰਿਹਾ, ਵੀਡੀਓ ਵਿੱਚ ਥੋੜਾ ਜਿਹਾ ਇਹ ਲਾਈਟ ਆ ਰਿਹਾ, ਇਸ ਤੋਂ ਇਹ ਡਾਰਕ ਲਵੈਂਡਰ ਕਲਰ ਹੈ। ਥੋੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ ਪਲੀਜ਼, ਤਾਂ ਕਿ ਕਲੀਅਰ ਹੋ ਜੇ ਕਿ ਕਲਰ ਕਿਵੇਂ ਦਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣਾ ਆਪਾਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਕੀ ਫਾਇਦਾ ਕਰ ਸਕੀਏ। ਆਪਣਾ ਕੰਮ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਹੈ ਜੀ। ਨਿਊ ਕੰਮ ਕਰਨ ਵਾਲੇ ਭੈਣ ਭਰਾ ਨੇ ਜਿਹੜੇ ਉਹ ਆਪਣੇ ਨਾਲ ਐਡ ਹੋ ਸਕਦੇ ਨੇ ਜੀ। ਹਾਂਜੀ, B M W ਦਾ ਪ੍ਰਾਈਸ ਰਹੂਗਾ ਜੀ ਆਪਣੇ ਕੋਲੇ ਕੈਮਰਿਕ ਦਾ ਪੰਜ ਸੌ ਰੁਪਏ ਓਨਲੀ, ਸਿਰਫ ਪੰਜ ਸੌ ਦੇ ਵਿੱਚ। ਹਾਂਜੀ, ਆ ਆਪਣੇ ਕੋਲੇ ਆ ਗਿਆ ਜੀ ਲਵੈਂਡਰ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਵਿਦਆਊਟ ਲਾਈਨਿੰਗ ਬਣਨ ਵਾਲੇ ਬਹੁਤ ਸੌਫਟ ਨੇ ਜੀ। ਆ ਇਸ ਟਾਈਮ ਜਿਹੜੀ ਗਰਮੀ ਪੈ ਰਹੀ ਹੈ ਉਸ ਦੇ ਅਕੋਰਡਿੰਗ ਇਹ ਕੈਮਰਿਕ ਹੈ ਜਿਹੜੀ ਸਭ ਨਾਲੋਂ ਵਧੀਆ ਰਹਿੰਦੀ ਹੈ ਜੀ, ਬੈਸਟ ਹੈਗਾ। ਆ ਆਪਣੇ ਕੋਲੇ ਲਵੈਂਡਰ ਕਲਰ ਆ ਗਿਆ ਜੀ, ਜਿਹੜਾ ਆਪਣੇ ਤੁਹਾਨੂੰ ਖੋਲ ਕੇ ਦਿਖਾਤਾ। ਇਸ ਤੋਂ ਅੱਗੇ ਆ ਜਾਂਦੇ ਜੀ ਆਪਣੇ ਕੋਲੇ ਕਲਰ ਹੈਗੇ ਨੇ ਨਾ ਜਿਹੜੇ ਆਪਾਂ ਜਿੰਨੇ ਸੈੱਟ ਦਿਖਾਵਾਂਗੇ ਇੱਕ ਖੋਲਾਂਗੇ ਜੀ, ਬਾਕੀ ਦਾ ਤੁਹਾਨੂੰ ਉਦੋਂ ਹੀ ਦਿਖਾਵਾਂਗੇ। ਆ ਆਪਣੇ ਕੋਲੇ ਕੀ ਹੈ, ਇਸ ਦਾ ਰੈਪਰ ਹੈ ਜਿਹੜਾ ਉਹ ਫਟ ਚੁੱਕਿਆ ਹੈ ਤੇ ਇਹ ਹੈਗਾ ਆਪਣੇ ਕੋਲੇ ਜੀ ਪ੍ਰਾਈਡੈਂਟ ਟੈਕਸ ਦਾ। ਆ ਆਪਣੇ ਕੋਲੇ ਇੱਕ ਸੈੱਟ ਪ੍ਰਾਈਡੈਂਟ ਟੈਕਸ ਦਾ ਆਊਗਾ ਜੀ। ਇਸ ਦੀ ਪ੍ਰਾਈਡੈਂਟ ਟੈਕਸ ਦੀ ਕੈਮਰਿਕ ਹੈ ਨਾ ਜਿਹੜੀ, ਉਹ ਬਹੁਤ ਜ਼ਿਆਦਾ ਸੋਹਣੀ ਹੈ ਜੀ। ਆ ਆ ਗਿਆ ਜੀ ਯੈਲੋ ਕਲਰ, ਹਲਦੀ ਰੰਗਾ ਕਲਰ ਜਿਹਾ ਆ ਗਿਆ। ਔਰ ਕਲਰ ਰਹਿਣਗੇ ਜੀ ਇਸ ਦੇ ਵਿੱਚ ਚਾਰ, ਪਤਾ ਨਹੀਂ ਪੰਜ, ਆਪਾਂ ਤੁਹਾਨੂੰ ਸਾਰੇ ਦਿਖਾਉਣੇ ਆ ਜੀ। ਔਰ ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਜਾਮਨੀ ਪਿੰਕ, ਜਾਮਨੀ ਪਿੰਕ ਕਲਰ ਆ ਗਿਆ ਜੀ। ਅਗਲਾ ਕਲਰ ਆ ਗਿਆ ਜੀ ਆਪਣੇ ਕੋਲੇ ਫਰੋਜੀ, ਫਰੋਜੀ ਕਲਰ ਆ ਗਿਆ ਜੀ, ਯੈਲੋ ਕਲਰ ਆ ਗਿਆ ਜੀ, ਜਾਮਨੀ ਪਿੰਕ ਆ ਗਿਆ। ਇੱਕ ਤੁਹਾਨੂੰ ਆਪਾਂ ਲਵੈਂਡਰ ਕਲਰ ਦਿਖਾਤਾ, ਸ਼ਾਇਦ ਇਸ ਦੇ ਵਿੱਚ ਇੱਕ ਹੋਰ ਕਲਰ ਵੀ ਹੈਗਾ, ਆਪਾਂ ਇੱਕ ਮਿੰਟ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਹਾਂਜੀ, ਇੱਕ ਕਲਰ ਇਸ ਦੇ ਵਿੱਚ ਹੋਰ ਵੀ ਹੈਗਾ, ਰਸਟ ਕਲਰ। ਦੇਖੋ ਜੀ, ਅਗਲਾ ਕਲਰ ਹੈਗਾ ਇਸ ਦਾ ਰਸਟ ਕਲਰ। ਇਸ ਦੇ ਵਿੱਚ ਪੰਜ ਕਲਰ ਨੇ, ਪੰਜੇ ਕਲਰ ਨੇ ਨਾ ਜਿਹੜੇ ਉਹ ਇੱਕ ਦੂਜੇ ਨਾਲੋਂ ਸੋਹਣੇ ਨੇਗੇ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਬੇਸ ਹੈ ਜਿਹੜਾ ਨਾ ਇਹ ਬਹੁਤ ਹੀ ਵਧੀਆ ਬੇਸ ਹੈ ਅੱਜ ਦੇ ਟਾਈਮ ਦੇ ਵਿੱਚ, ਜਿਹੜਾ ਆਪਾਂ ਹੁਣ ਗਰਮੀ ਪੈ ਰਹੀ ਹੈ ਨਾ, ਇਸ ਦੇ ਵਿੱਚ ਪਾਉਣ ਵਾਲਾ ਬਹੁਤ ਵਧੀਆ ਕਾਟਨ ਹੈ ਜੀ। ਇਹਦੇ ਵਿੱਚ ਮਿਕਸ ਬਿਲਕੁਲ ਨਹੀਂ ਹੁੰਦਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਕੀ ਹੈ ਦੱਸ ਸਕਦੇ ਹੋ ਜੀ ਜਿਹੜਾ ਤੁਸੀਂ ਨੇ ਲੈਣਾ।
ਪੰਜ ਸੌ ਰੁਪਏ ਇਸ ਦਾ ਪ੍ਰਾਈਜ਼ ਰਹੂਗਾ ਜੀ। ਕੋਰੀਅਰ ਚਾਰਜ ਹੈ ਜਿਹੜਾ ਉਹ ਤੁਹਾਡਾ ਅਲੱਗ ਤੋਂ ਲੱਗੂਗਾ ਜੀ। ਜੇ ਤੁਸੀਂ ਕੋਰੀਅਰ ਕਰਵਾਉਣਾ, ਕੋਰੀਅਰ ਚਾਰਜ ਹੈ ਜਿਹੜਾ ਉਹ ਅਲੱਗ ਤੋਂ ਲੱਗੂਗਾ। ਕੋਰੀਅਰ ਚਾਰਜ weight ਦੇ ਅਕੋਰਡਿੰਗ ਹੁੰਦਾ ਜੀ। ਹਾਂਜੀ, ਅਗਲਾ ਆ ਗਿਆ ਆਪਣੇ ਕੋਲ ਆਹ ਵਾਲਾ ਡਿਜ਼ਾਈਨ। ਇਹਨਾਂ ਦੇ ਵਿੱਚੋਂ ਰਿਪੀਟ ਵੀ ਹੋ ਸਕਦੇ ਨੇ ਜੀ ਡਿਜ਼ਾਈਨ, ਆਪਣੇ ਕੋਲ ਪਹਿਲਾਂ ਰਿਪੀਟ ਆਏ ਹੋਣ, ਦੁਬਾਰੇ ਵੀ ਆਏ ਹੋ ਸਕਦੇ ਨੇ। ਹਾਂਜੀ, ਆਹ ਹੈਗਾ ਜੈਡ ਬਲੈਕ ਕਲਰ ਜੀ, ਜੈਡ ਬਲੈਕ ਕਲਰ ਹੈ। ਆਹ ਸਕਿਨ ਤੇ ਆਈਸ ਦੇ ਵਿੱਚ ਥੋੜਾ ਥੋੜਾ ਰੈੱਡ ਹੈਗਾ ਜੀ। ਬਹੁਤ ਵਧੀਆ ਸੌਫਟ ਹੈ ਜੀ, ਬਹੁਤ ਸੌਫਟ, ਕੰਫਰਟੇਬਲ। ਕੱਟ ਪੰਜ ਮੀਟਰ ਮਿਲੂਗੀ ਜੀ। ਇਸ ਦੇ ਵਿੱਚ ਅਗਲਾ ਕਲਰ ਹੈਗਾ ਜਿਹੜਾ ਉਹ ਹੈਗਾ ਜੀ ਮਾਸਟਰਡ ਯੈਲੋ ਜਿਹਾ ਕਲਰ ਹੈ। ਬਾਹਲਾ ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਬਾਹਲਾ ਹੀ ਤਿੱਖਾ ਤਿੱਖਾ ਨਹੀਂ ਹੈਗਾ ਇਹ, ਹਲਦੀ ਰੰਗਾ ਜਿਹਾ ਰੰਗ ਹੈ ਜੀ। ਅਗਲਾ ਆ ਗਿਆ ਜੀ ਇਸ ਦੇ ਵਿੱਚ ਲਵੈਂਡਰ ਕਲਰ ਤੇ ਇੱਕ ਆ ਗਿਆ ਜੀ ਇਸ ਦੇ ਵਿੱਚ parrot colour. Parrot colour colour ਰਹਿਣਗੇ ਇਸ ਦੇ ਵਿੱਚ ਚਾਰ। ਪ੍ਰਾਈਜ਼ ਰਹੂਗਾ ਪੰਜ ਸੌ ਰੁਪਏ, ਕੋਰੀਅਰ ਐਕਸਟਰਾ ਰਹੂਗਾ ਜੀ। ਆਪਣਾ WhatsApp number ਹੈ ਜਿਹੜਾ ਉਹ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਹੈ ਜੀ। WhatsApp number ਹੈਗਾ ਜਿਹੜਾ ਆਪਣਾ ਚੁਰਾਨਵੇਂ ਇੱਕ ਸੌ ਚੁਹੱਤਰ ਉਨਾਹਠ ਸੱਤ ਸੌ ਸੱਤ ਹੈ ਜੀ। ਤੁਸੀਂ ਇਸ ਤੇ ਆਪਾਂ ਨੂੰ ਕੀ ਮੈਸੇਜ ਕਰ ਸਕਦੇ ਹੋ ਜੇਕਰ ਤੁਸੀਂ ਕੋਰੀਅਰ ਕਰਵਾਉਣਾ ਚਾਹੁੰਦੇ ਹੋ। ਕੋਰੀਅਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਪ੍ਰੋਪਰਲੀ ਐਡਰੈਸ ਹੈ ਜਿਹੜਾ ਉਹ ਆਪਾਂ ਨੂੰ ਸੈਂਡ ਕਰਿਆ ਕਰੋ ਜੀ। ਅੱਗੇ ਆਪਣੇ ਕੋਲੇ ਆਹ ਕਲਰ ਆ ਗਿਆ ਜੀ, ਮਿਕਸ ਜਿਹਾ ਕਲਰ ਹੈ, ਦੇਖੋ ਕਿੰਨਾ ਵਧੀਆ ਹੈਗਾ। ਇੱਕ ਵੀ ਕਲਰ, ਇੱਕ ਕਲਰ ਆਪਾਂ ਇਹਦੇ ਵਿੱਚ ਕਲੀਅਰਲੀ ਕੋਈ ਵੀ ਨਹੀਂ ਕਹਿ ਸਕਦੇ। ਇਸ ਦੇ ਵਿੱਚ ਕਾਫੀ, ਲਾਈਟ ਲੈਮਨ ਜਾਂ ਸਕਿਨ, ਇਹ ਵਾਲੇ ਕਲਰ ਨੇ। ਪ੍ਰਾਈਜ਼ ਪੰਜ ਸੌ ਰੁਪਏ ਰਹੂਗਾ ਜੀ। ਆਲ ਓਵਰ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਬਣਨਗੇ ਜੀ। ਇਸ ਦੇ ਵਿੱਚ ਇੱਕ ਕਲਰ ਆ ਆ ਗਿਆ ਜੀ, ਮਹਿੰਦੀ ਕਲਰ। ਥੋੜਾ ਜ਼ੂਮ ਕਰਕੇ ਦਿਖਾਉਂਗੀ ਤਾਂ ਕਿ ਕਲਰ ਹੈ ਜਿਹੜਾ ਉਹ ਕਲੀਅਰ ਹੋ ਜਾਏ। ਔਰ ਅਗਲਾ ਕਲਰ ਹੈਗਾ ਜੀ ਇਸ ਦੇ ਵਿੱਚ ਮੋਰ ਪੰਖੀ।
ਤੇ ਅਗਲਾ ਕਲਰ ਹੈਗਾ ਜਿਹੜਾ ਇਸ ਦਾ ਬਲੂ ਹੈਗਾ ਜੀ, ਜਾਮਨੀ ਟੋਨ ਜੀ ਚ ਬਲੂ ਹੈ ਜੀ। ਬਲੂ ਵੀ ਕਲਰ ਹੈਗਾ ਨਾ ਜਿਹੜਾ, ਇਹ ਪ੍ਰੋਪਰ ਉਹ ਬਲੂ ਨਹੀਂ ਹੈਗਾ, ਜਾਮਨੀ ਜੀ ਟੋਨ ਚ ਬਲੂ ਆ ਗਿਆ। ਦੇਖੋ ਕਲਰ ਕਿੰਨੇ ਸੋਹਣੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ। ਤੁਸੀਂ ਪਰਸਨਲੀ ਪਿਕ ਵੀ ਆਪਣੇ ਤੋਂ ਮੰਗਵਾ ਸਕਦੇ ਹੋ, ਜੇ ਤੁਹਾਨੂੰ ਕਿਸੇ ਇਹਨਾਂ ਵਿੱਚੋਂ ਜਿਹੜੇ ਆਪਾਂ ਬੰਦ ਥਾਨ ਦਿਖਾ ਰਹੇ ਹਾਂ, ਇਹਨਾਂ ਦੇ ਵਿੱਚੋਂ ਜੇਕਰ ਤੁਸੀਂ ਲੈਣੇ ਆ ਤਾਂ ਤੁਸੀਂ ਆਪਾਂ ਨੂੰ ਕਹਿ ਸਕਦੇ ਹੋ। ਹਾਂਜੀ, ਪ੍ਰਾਈਜ਼ ਹੈਗਾ ਜਿਹੜਾ ਇਹਨਾਂ ਸੂਟਾਂ ਦਾ ਜੋ ਆਪਾਂ ਅੱਜ ਦੇ ਦਿਖਾ ਰਹੇ ਹਾਂ ਵੀਡੀਓ ਵਾਲੇ ਸਾਰੇ, ਪ੍ਰਾਈਜ਼ ਪੰਜ ਸੌ ਰੁਪਏ ਰਹੂਗਾ ਜੀ, ਓਨਲੀ ਪੰਜ ਸੌ ਰੁਪਏ। ਬਹੁਤ ਵਧੀਆ ਕੈਮਰਿਕ ਹੈ ਜੀ। ਇਹਦੀ ਸ਼ਿਕਾਇਤ ਹੈ ਜਿਹੜੀ ਉਹ ਬਹੁਤ ਘੱਟ ਹੁੰਦੀ ਹੈ ਅੱਗੇ ਟੈਕਸ ਦੀ, ਬਹੁਤ ਹੀ ਘੱਟ ਹੁੰਦੀ ਹੈ। ਕੀ ਕਹਿਣਾ, ਕੋਈ ਇਹੋ ਜਿਹਾ ਕੇਸ ਹੋਵੇ ਜਿਹਦੇ ਵਿੱਚ ਇਹਦੇ ਵਿੱਚ ਕੋਈ ਕਲਰ ਵਗੈਰਾ ਸ਼ਰਿੰਕ ਹੋ ਗਿਆ ਹੋਵੇ, ਨਿਕਲ ਗਿਆ ਹੋਵੇ, ਹੈ ਨਾ, ਅਦਰਵਾਈਜ਼ ਇਹਨਾਂ ਦੇ ਕਲਰ ਨੇ ਨਾ ਜਿਹੜੇ ਉਹ ਨਹੀਂ ਜਾਂਦੇ। ਹਾਂਜੀ, ਆਹ ਆਪਣੇ ਕੋਲੇ ਆ ਗਿਆ ਜੀ ਕਾਫੀ ਕਲਰ, ਆ ਆ ਗਿਆ ਜੀ ਆਪਣੇ ਕੋਲੇ ਕਾਫੀ ਕਲਰ। ਇਸ ਦੇ ਵਿੱਚ ਬਾਹਲੇ ਮਿਕਸ ਜਿਹੇ ਕਲਰ ਨਹੀਂ ਹੈਗੇ, ਓਨਲੀ ਦੋ ਕਲਰ ਹੀ ਹੈ, ਲੈਮਨ ਲੈਮਨ ਤੇ ਕਾਫੀ, ਦੋ ਹੀ ਕਲਰ ਨੇ, ਦੋ ਹੀ ਕਲਰ ਨੇ ਇਸ ਦੇ ਵਿੱਚ, ਲੈਮਨ ਐਂਡ ਕਾਫੀ। ਹੈ ਵਾਈਟ, ਵਾਈਟ ਨਹੀਂ ਹੈਗਾ, ਇਹ ਲੈਮਨ ਹੈ। ਆ ਜਿਹੜੀਆਂ ਇਸ ਦੇ ਵਿੱਚ ਪੱਤੀਆਂ ਬਣੀਆਂ ਹੋਈਆਂ ਨਾ, ਜੇਕਰ ਤੁਹਾਨੂੰ ਵਾਈਟ ਦਿਸ ਰਹੀਆਂ, ਇਹ ਵਾਈਟ ਨਹੀਂ ਹੈਗਾ, ਇਸ ਦੇ ਵਿੱਚ ਇਹ ਹੈਗਾ ਲੈਮਨ। ਆਹ ਵਾਲੀ ਜਿਹੜੀ ਦਿਸ ਰਹੀ ਹੈ ਨਾ, ਇਹ ਲੈਮਨ ਨੇਗੀਆਂ ਤੇ ਕਾਫੀ ਕਲਰ ਹੈਗਾ ਇਹ, ਡਾਰਕ ਕਾਫੀ ਕਲਰ। ਤੇ ਆ ਇਸ ਦੇ ਵਿੱਚ ਆ ਗਿਆ ਜੀ ਗ੍ਰੀਨ ਕਲਰ। ਅਗਲਾ ਆ ਗਿਆ ਜੀ ਇਸ ਦੇ ਵਿੱਚ ਲਵੈਂਡਰ ਕਲਰ, ਔਰ ਅਗਲਾ ਆ ਗਿਆ ਜੀ ਇਹਦੇ ਵਿੱਚ, ਕਲੀਅਰ ਕਰਦੇ ਆਪਾਂ ਕਿਹੜਾ ਕਲਰ ਹੈ,
ਗ੍ਰੀਨ, ਮਹਿੰਦੀ, ਮਹਿੰਦੀ।
ਬਲੈਕ। ਅਗਲਾ ਆ ਗਿਆ ਜੀ ਕਲਰ ਇਸ ਦੇ ਵਿੱਚ ਬਲੈਕ। ਅਗਲਾ ਕਲਰ ਹੈਗਾ ਜੀ ਜਿਹੜਾ ਇਸ ਦੇ ਵਿੱਚ ਬਲੈਕ ਹੈਗਾ। ਕਲਰ ਰਹਿਣਗੇ ਇਸ ਦੇ ਵਿੱਚ ਚਾਰ, ਕਾਫੀ, ਵਾਈਨ, ਗ੍ਰੀਨ ਤੇ ਬਲੈਕ। ਸਾਰੇ ਕਲਰ ਨੇ ਜਿਹੜੇ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਪ੍ਰਾਈਜ਼ ਪੰਜ ਸੌ ਰੁਪਏ ਰਹੂਗਾ ਜੀ। ਜੇਕਰ ਤੁਸੀਂ ਆਪਣੇ ਵੀਡੀਓ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।